Hindu American Foundation ਆ, ਉਹ ਹਮੇਸ਼ਾ ਹੀ ਜਿਹੜੇ ਆ ਮੋਦੀ ਦੀ, ਭਾਜਪਾ ਦੀ ਜਿਹੜੀ ਆ ਪ੍ਰਸ਼ੰਸਾ ਕਰਦੀ ਰਹਿੰਦੀ ਆ ਤੇ ਜਿਹੜਾ ਵੀ ਕੋਈ ਉਸ ਦੇ ਉਲਟ ਬੋਲਦਾ ਆ, ਉਸ ਨੂੰ ਭੰਡਣ ਦੇ ਵਿੱਚ ਇੱਕ ਵੀ ਮਿੰਟ ਜਿਹੜਾ ਉਹ ਨਹੀਂ ਲਾਉਂਦਾ।
ਜੀ। ਕਿਹੜੀ ਰਿਪੋਰਟ ਆਈ ਆ ਜਿੱਥੇ ਪਤਾ ਚੱਲਿਆ ਹੋਵੇ ਕਿਸੇ ਨੇ ਵੀ ਮਹਾਤਮਾ ਗਾਂਧੀ ਦਾ ਬੁੱਤ ਤੋੜਿਆ, ਕਿਸੇ ਨੇ ਜਿਹੜਾ ਹਿੰਦੂ ਮੰਦਿਰ ਦੇ ਉੱਤੇ ਗਲਤ ਸ਼ਬਦ ਲਿਖੇ ਹੈਗੇ ਆ? ਮੀਟਿੰਗਾਂ ਵੀ ਹੋਈਆਂ, ਕਈ ਕਹਿੰਦੇ ਵੀ ਜੀ ਅਪੋਲੋਜੀ ਕਰ ਲੈਣ ਤਾਂ ਠੀਕ ਆ। ਹੁਣ ਇਹ ਵੀ ਖਬਰ ਆ ਰਹੀ ਆ ਵੀ ਉਹਨੇ ਅਪੋਲੋਜੀ ਕਰ ਲਈ, ਨਹੀਂ ਵੀ ਅਸੀਂ ਗੁਰੂ ਘਰਾਂ ਨੂੰ ਨਹੀਂ ਕਹਿੰਦੇ, ਅਸੀਂ ਉਹਨਾਂ ਨੂੰ ਕਹਿੰਦੇ ਆ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਹੈਗੇ ਆ ਜਾਂ ਜਿਹੜੇ ਇੰਡੀਆ ਨੂੰ ਤੋੜਨ ਦੀ ਗੱਲ ਕਰਦੇ ਆ। ਤੇ ਤੁਸੀਂ ਕੱਲੇ ਕੱਲੇ ਬੰਦੇ ਨੂੰ ਟਾਰਗੇਟ ਕਰਦੇ ਆ ਜਿਹੜਾ ਕੋਈ ਆਜ਼ਾਦੀ ਦੀ ਜਾਂ ਜ਼ੁਲਮ ਦੀ ਗੱਲ ਕਰਦਾ ਹੈਗਾ ਆ। ਇਹ ਸ਼ਰੇਆਮ ਇਹਨਾਂ ਦਾ ਜਿਹੜੀ ਆ ਇਨਵੋਲਵਮੈਂਟ ਆ, ਸ਼ਰੇਆਮ ਸੌਫਟ ਜਿਹੜਾ ਆਪਾਂ ਕਹਿ ਸਕਦੇ ਹੈਗੇ ਟਰਾਂਸਨੈਸ਼ਨਲ ਰਿਪਰੈਸ਼ਨ ਆ। ਪਿਛਲੇ ਦਿਨਾਂ 'ਚ ਆਪਾਂ ਡਿਸਕਸ ਕਰਦੇ ਰਹੇ ਹੈਗੇ ਆ।
ਇਤਿਹਾਸ 'ਚ ਲੈ ਕੇ ਜਾਂਦਾ ਆ ਹਰਜੋਤ ਸਿੰਘ ਜੀ, ਜਿਹੜੀ Hindu American Foundation ਦਾ ਜਿਹੜਾ ਫਾਊਂਡਰ ਆ ਨਾ, ਇਹ ਦੇਖੋ ਮੋਦੀ ਬਣਿਆ ਸੀ ਦੋ ਹਜ਼ਾਰ ਇੱਕ ਦੇ ਵਿੱਚ ਪਹਿਲੀ ਵਾਰੀ ਪ੍ਰਧਾਨ ਮੰਤਰੀ, ਦੋ ਹਜ਼ਾਰ ਤਿੰਨ ਦੇ ਵਿੱਚ ਫਿਰ ਇਹ ਜਿਹੜੀ ਸੰਸਥਾ ਬਣਦੀ ਹੈ।
ਜੀ।
ਦੋ ਹਜ਼ਾਰ ਇੱਕ ਤੋਂ ਪਹਿਲਾਂ ਮੋਦੀ ਜਿਹੜਾ ਆ ਅਮਰੀਕਾ ਦੇ ਵਿੱਚ ਆਉਣ ਨਹੀਂ ਸੀ ਦਿੱਤਾ ਜਾਂਦਾ, ਕਿਉਂਕਿ ਉਸ ਦਾ ਗੋਧਰਾ ਕਾਂਡ ਦੇ ਵਿੱਚ ਗੁਜਰਾਤ ਦੇ ਵਿੱਚ ਜੋ ਹਿੰਸਾ ਹੋਈ ਸੀ, ਉਸ ਦੇ ਉਸ ਨੂੰ ਲੈ ਕੇ ਜਿਹੜਾ ਉਹ ਸ਼ੱਕ ਦੇ ਵਿੱਚ ਸੀ। ਲੋਕੀ ਜਿਹੜੇ ਆ ਮੰਨਦੇ ਆ ਵੀ।
ਪਿਛਲੇ ਕੁਝ ਦਿਨਾਂ ਤੋਂ ਜਦੋਂ ਸੈਕਰਾਮੈਂਟੋ ਬੀ ਤੇ ਫਰਿਜ਼ਨੋ ਬੀ ਨੇ ਇੱਕ ਇਨਵੈਸਟੀਗੇਟਿਵ ਰਿਪੋਰਟ ਛਾਪੀ ਸੀ, ਕਿਸ ਤਰ੍ਹਾਂ ਜਿਹੜੀ Hindu American Foundation ਦੀ ਇੱਕ ਡਾਇਰੈਕਟਰ ਨੇ ਇਹ ਕਿਹਾ ਵੀ ਗੁਰੂ ਘਰਾਂ ਦੇ ਵਿੱਚ ਡਰੱਗ ਹੁੰਦੀ ਆ, ਉੱਥੇ ਹਥਿਆਰ ਹੁੰਦੇ ਆ, ਫਰੀਮੌਂਟ ਦਾ ਨਾਂ ਲਿਆ, ਉਹ ਤੋਂ ਬਾਅਦ ਉਹਨੇ ਹੋਰ ਵੀ ਲਿਆ, ਹੋਰ ਬਾਕੀ ਸਿੱਖਾਂ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਆਪਾਂ Punjabi Radio U S A ਦੇ ਉੱਤੇ ਵੀ ਸਾਰਿਆਂ ਨੂੰ ਜਿਹੜਾ ਇਨਫੋਰਮ ਕੀਤਾ ਵੀ ਭਾਈ ਆਹ ਸਿਚੁਏਸ਼ਨ ਚੱਲ ਰਹੀ ਆ, ਗੁਰੂ ਘਰਾਂ ਦੀਆਂ ਕਮੇਟੀਆਂ ਜਿਹੜੇ ਆਪਣੇ ਕੋਈ ਵੀ ਸਿੱਖ ਕਮਿਊਨਿਟੀ ਦੇ ਜਿਹੜੇ ਬੰਦੇ ਆ ਅੱਗੇ ਆ ਕੇ ਉਹ ਇਸ ਇਸ਼ੂ ਦੇ ਉੱਤੇ ਫਾਈਟ ਕਰਨ। ਮੀਟਿੰਗਾਂ ਵੀ ਹੋਈਆਂ, ਕਈ ਕਹਿੰਦੇ ਵੀ ਜੀ ਅਪੋਲੋਜੀ ਕਰ ਲੈਣ ਤਾਂ ਠੀਕ ਆ। ਹੁਣ ਇਹ ਵੀ ਖਬਰ ਆ ਰਹੀ ਆ ਵੀ ਉਹਨੇ ਅਪੋਲੋਜੀ ਕਰ ਲਈ, ਨਹੀਂ ਵੀ ਅਸੀਂ ਗੁਰੂ ਘਰਾਂ ਨੂੰ ਨਹੀਂ ਕਹਿੰਦੇ, ਅਸੀਂ ਉਹਨਾਂ ਨੂੰ ਕਹਿੰਦੇ ਆ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਹੈਗੇ ਆ ਜਾਂ ਜਿਹੜੇ ਇੰਡੀਆ ਨੂੰ ਤੋੜਨ ਦੀ ਗੱਲ ਕਰਦੇ ਆ। ਸੋ ਬਹੁਤ ਲੰਮੇ ਸਮੇਂ ਤੋਂ ਭਾਰਤ ਸਰਕਾਰ ਜਿਹੜੀ ਆ ਉਹਦੀ ਇਹੀ ਕੋਸ਼ਿਸ਼ ਆ ਵੀ ਬਾਹਰ ਵਸਦੇ ਸਿੱਖ ਜਿਹੜੇ ਹੈਗੇ ਆ ਉਹਨਾਂ ਨੂੰ ਡਿਵਾਈਡ ਕੀਤਾ ਜਾਵੇ, ਵੀ ਕਿਸ ਤਰ੍ਹਾਂ ਜੇ ਕੋਈ ਆਪਣੀ ਆਜ਼ਾਦੀ ਦੀ ਆਜ਼ਾਦੀ ਪਸੰਦ ਜਿਹੜੀ ਗੱਲਬਾਤ ਕਰਦੇ ਆ ਉਹਨਾਂ ਨੂੰ ਸੈਪਰੇਟ ਕਰਕੇ, ਜਿਹੜੇ ਨਹੀਂ ਗੱਲ ਕਰਦੇ ਉਹਨਾਂ ਨੂੰ ਸੈਪਰੇਟ ਕਰਕੇ ਇਹਨਾਂ ਨੂੰ ਆਪਸ ਵਿੱਚ ਹੀ ਫਸਾ ਦਿਓ। ਤੁਸੀਂ ਦੇਖਿਆ ਵੀ ਹੋਣਾ ਪਿਛਲੇ ਦਿਨਾਂ ਦੇ ਵਿੱਚ ਵਾਪਰਿਆ ਵੀ ਆ, ਤੁਹਾਡੇ ਸਾਰਿਆਂ ਦੇ ਸਾਹਮਣੇ ਹੈਗਾ। ਸੋ ਅਪੋਲੋਜੀ ਉਹ ਮੰਨਦੇ ਆ ਨਹੀਂ ਮੰਨਦੇ, ਪਰ ਜਿਸ ਹਿਸਾਬ ਦੇ ਨਾਲ ਉਹਨਾਂ ਨੇ ਵੱਖ-ਵੱਖ ਸ਼ਹਿਰਾਂ ਦੇ ਜੋ ਪੁਲਿਸ ਚੀਫ ਆ ਉਹਨਾਂ ਨੂੰ ਮੀਟਿੰਗਾਂ ਦੇ ਵਿੱਚ ਮਿਸ ਇਨਫੋਰਮੇਸ਼ਨ ਦੇ ਕੇ, ਕਨਸਪੀਰੇਸੀ ਥਿਊਰੀਜ਼ ਸ਼ੋਅ ਕਰਕੇ ਜੋ ਉਹਨਾਂ ਦੇ ਮਨਾਂ 'ਚ ਭਰ ਦਿੱਤਾ, ਤੇ ਉਹ ਕਿਸ ਤਰ੍ਹਾਂ ਨਿਕਲਣਾ ਹੈਗਾ ਆ।
ਬਹੁਤ ਹੈਰਾਨੀ ਦੀ ਗੱਲ ਆ, ਅਸੀਂ ਦਗਜ਼ਮੇ ਬਹੁਤ ਮਾਰਦੇ ਆ, ਜਿਹੜੇ ਸਿੱਖ ਆ, ਸਾਨੂੰ ਸੌ ਸਾਲ ਆਇਆਂ ਨੂੰ ਹੋ ਗਿਆ, ਸੌ ਤੋਂ ਵੀ ਵੱਧ ਹੋ ਗਿਆ, ਪਰ ਇੱਕ ਦੋ ਹਜ਼ਾਰ ਤੇਈ ਦੇ ਵਿੱਚ ਬਣੀ ਹੋਈ, ਸੌਰੀ ਦੋ ਹਜ਼ਾਰ ਤਿੰਨ ਦੇ ਵਿੱਚ ਬਣੀ ਹੋਈ Hindu American Foundation non profit organisation ਵੀਹ ਸਾਲਾਂ ਦੇ ਵਿੱਚ ਉਹ ਕਿੰਨਾ ਕੁਛ ਕਰ ਗਈ ਹੈਗੀ ਆ। ਇੰਨੀ ਸਟਰੋਂਗ ਉਹਨਾਂ ਨੇ ਇਹ ਕਾਰਪੋਰੇਸ਼ਨ ਬਣਾ ਲਈ ਆ, ਨਾਨ ਪ੍ਰੋਫਿਟ ਆਰਗੇਨਾਈਜੇਸ਼ਨ। ਇੱਕ ਬੰਦੇ ਨੇ ਉਹਨਾਂ ਨੂੰ ਇੱਕ ਮਿਲੀਅਨ ਡਾਲਰ ਦਿੱਤਾ ਵੀ ਜਿਹੜਾ ਤੁਸੀਂ ਕਾਜ਼ ਆ ਜਿਹਦੇ ਲਈ ਫਾਈਟ ਕਰ ਰਹੇ ਹੈਗੇ ਆ, ਇਹ ਇਸੇ ਤਰ੍ਹਾਂ ਅੱਗੇ ਹੋ ਕੇ ਇਸ ਨੂੰ ਫਾਈਟ ਕਰੋ। ਸੋ ਉਹਨਾਂ ਨੇ ਹੁਣ ਕਿਉਂਕਿ ਇਲੈਕਸ਼ਨ ਯੂ ਐਸ ਏ ਦੇ ਵਿੱਚ ਬਹੁਤ ਸਾਰੇ ਜਿਹੜੇ ਕੈਂਡੀਡੇਟਸ ਆ ਉਹਨਾਂ ਨੂੰ ਇਸ ਜਿਹੜੀ ਫਾਊਂਡੇਸ਼ਨ ਆ Hindu American Foundation, ਇਹਨਾਂ ਨੇ ਐਂਡੋਰਸ ਵੀ ਕੀਤਾ ਹੈ। ਆਪਣਾ ਵਿਰੋਧ ਇਸ ਕਰਕੇ ਆ ਵੀ ਆਪਣੀ ਜਿਹੜੀ ਭੈਣ ਆ ਜਸਮੀਤ kaur ਬੈਂਸ, ਉਹ ਟਰਾਂਸਨੈਸ਼ਨਲ ਰਿਪਰੈਸ਼ਨ ਵਾਲਾ ਬਿੱਲ ਲੈ ਕੇ ਆਈ ਏ ਵੀ ਥ੍ਰੀ ਜ਼ੀਰੋ ਟੂ ਸੈਵਨ, ਉਹ ਅਸੈਂਬਲੀ ਚੋਂ ਮੈਜੋਰਟੀ ਦੇ ਨਾਲ, ਮੈਜੋਰਟੀ ਨਹੀਂ ਯੂਨੈਨੀਮਸਲੀ ਪਾਸ ਹੋ ਗਿਆ। ਬਾਅਦ ਦੇ ਵਿੱਚ ਉਸ ਨੂੰ ਫਰਿਜ਼ਨੋ ਦੀ ਹੀ ਇੱਕ ਸੈਨੇਟਰ ਐਨਾ ਕੈਬਰਾਲ, ਜੋ ਸੈਨੇਟ ਅਪਰੋਪਰੀਏਸ਼ਨ ਕਮੇਟੀ ਦੀ ਚੇਅਰਮੈਨ ਆ, ਉਸਨੇ ਹੀ ਕਿਲ ਕਰ ਦਿੱਤਾ ਵੀ ਜੀ ਖਰਚਾ ਹੋਣਾ, ਸਾਡੇ ਕੋਲ ਪੈਸੇ ਨਹੀਂ। ਸੋ ਜੋ ਕੁਝ ਪਿਛਲੇ ਮਹੀਨਿਆਂ 'ਚ ਵਾਪਰਿਆ ਕੈਨੇਡਾ 'ਚ, ਅਮਰੀਕਾ 'ਚ, ਇੰਗਲੈਂਡ 'ਚ, ਹੋਰ ਮੁਲਕਾਂ 'ਚ, ਕਿਸ ਤਰ੍ਹਾਂ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ ਆ, ਜਿਹੜੇ ਜਿਨ੍ਹਾਂ ਦੀ ਆਵਾਜ਼ ਡਿਸੈਂਟ ਕਰਦੀ ਆ, ਜਿਹੜੇ ਆਪਣੇ ਅਗੇਂਸਟ ਜਿਹੜਾ ਕਿਸੇ ਵੀ ਮਿਨੋਰਟੀ ਦੇ ਅਗੇਂਸਟ ਜ਼ੁਲਮ ਹੋ ਰਿਹਾ ਰੌਲਾ ਪਾਉਂਦੇ ਆ, ਸੋ ਉਸ ਨੂੰ ਦੱਬਣ ਦੀ ਜਿਹੜੀ ਕੋਸ਼ਿਸ਼ ਆ ਪੂਰੀ ਕੀਤੀ ਜਾ ਰਹੀ ਆ। ਸੋ ਇਹ ਜਿਹੜੀ ਆਰਗੇਨਾਈਜੇਸ਼ਨ ਆ ਇਹ ਸਿੱਖਾਂ ਦੇ ਬਾਬਤ, ਖਾਸ ਕਰਕੇ ਜਿਹੜੇ ਆਜ਼ਾਦੀ ਪਸੰਦ ਸਿੱਖ ਆ ਉਹਨਾਂ ਨੂੰ ਟੈਰਰਿਜ਼ਮ ਸ਼ੋਅ ਕਰਕੇ, ਐਕਸਟ੍ਰੀਮਿਸਟ ਸ਼ੋਅ ਕਰਕੇ, ਉਹਨਾਂ ਦੇ ਬਿਆਨ ਤੁਸੀਂ ਦੇਖ ਸਕਦੇ ਆ ਸ਼ਰੇਆਮ ਉਹਨਾਂ ਦੇ ਜਿਹੜੇ ਬਿਆਨ ਹੈਗੇ ਆ, ਉਹ ਇਹ ਦੁਨੀਆ ਨੂੰ ਸ਼ੋਅ ਕਰਨਾ ਚਾਹੁੰਦੇ ਆ ਵੀ ਬਹੁਤੇ ਜਿਹੜੇ ਸਿੱਖ ਆ ਉਹ ਤਾਂ ਉਹਨਾਂ ਨੂੰ ਕੋਈ ਰੌਲਾ ਨਹੀਂ ਹੈ, ਉਹ ਤਾਂ ਭਾਰਤ ਪਸੰਦੀ ਹੈਗੇ ਆ ਤੇ ਬਾਕੀ ਜਿਹੜੇ ਆ ਇਹ ਇੰਡੀਆ ਨੂੰ ਤੋੜਨਾ ਚਾਹੁੰਦੇ ਆ।
ਹੂੰ ਹੂੰ
ਹੁਣ ਤੁਸੀਂ ਦੱਸੋ ਵੀ ਅਮਰੀਕਨ ਸਿਟੀਜ਼ਨ ਆ ਤੁਸੀਂ, ਅਮਰੀਕਾ ਦੇ ਵਿੱਚ ਰਹਿ ਕੇ ਅਮਰੀਕਨ ਸਿਟੀਜ਼ਨ ਦੇ ਪ੍ਰੋਟੈਕਸ਼ਨ ਦੀ ਗੱਲ ਕਰਨੀ ਆ ਜਾਂ ਤੁਸੀਂ ਇੱਕ ਫੋਰਨ ਗਵਰਨਮੈਂਟ ਉਹਦੀ ਸਪੋਰਟ ਕਰਨੀ ਆ? ਸੇ ਸਿੱਧਾ ਹੀ ਟਰਾਂਸਨੈਸ਼ਨਲ ਰਿਪਰੈਸ਼ਨ ਆ। ਤੁਸੀਂ ਇੱਕ organisation Sikhs Sikh information centre ਦੇ ਜਿਹੜੇ ਭਜਨ ਸਿੰਘ ਭਿੰਡਰ ਹੋਣਾ ਦੇ, ਉਹਨਾਂ ਦੇ ਅਗੇਂਸਟ ਕੁਝ ਘੰਟੇ ਪਹਿਲਾਂ ਇੱਕ ਟਵੀਟ ਕਰਦੇ ਆ ਵੀ ਦੇਖੋ ਜੀ ਇਹ ਤਾਂ ਟੈਰਰਿਜ਼ਮ ਫੈਲਾਉਂਦੇ ਆ, ਇਹਨਾਂ ਨੇ ਤਾਂ ਹਥਿਆਰ ਖਰੀਦਣੇ ਸੀ, ਆਹ ਕਰਨਾ ਸੀ, ਤੇ ਤੁਸੀਂ ਕੱਲੇ ਕੱਲੇ ਬੰਦੇ ਨੂੰ ਟਾਰਗੇਟ ਕਰਦੇ ਆ ਜਿਹੜਾ ਕੋਈ ਆਜ਼ਾਦੀ ਦੀ ਜਾਂ ਜ਼ੁਲਮ ਦੀ ਗੱਲ ਕਰਦਾ ਹੈਗਾ ਆ। ਇਹ ਸ਼ਰੇਆਮ ਇਹਨਾਂ ਦਾ ਜਿਹੜੀ ਆ ਇਨਵੋਲਵਮੈਂਟ ਆ, ਸ਼ਰੇਆਮ ਸੌਫਟ ਜਿਹੜਾ ਆਪਾਂ ਕਹਿ ਸਕਦੇ ਹੈਗੇ ਟਰਾਂਸਨੈਸ਼ਨਲ ਰਿਪਰੈਸ਼ਨ ਆ, ਪਿਛਲੇ ਦਿਨਾਂ 'ਚ ਆਪਾਂ ਡਿਸਕਸ ਕਰਦੇ ਰਹੇ ਹੈਗੇ ਆ। ਸੋ ਹੁਣ ਇਲੈਕਸ਼ਨ ਹੋ ਰਹੀ ਆ ਯੂ ਐਸ ਏ ਦੇ ਵਿੱਚ। ਇਸ ਇਲੈਕਸ਼ਨ ਦੇ ਵਿੱਚ ਬਹੁਤ ਸਾਰੇ ਜਿਹੜੇ ਕੈਂਡੀਡੇਟਸ ਆ, ਉਹਨਾਂ ਨੂੰ ਇਸ ਆਰਗੇਨਾਈਜੇਸ਼ਨ ਨੇ ਐਂਡੋਰਸ ਕੀਤਾ। ਨੋ ਮੈਟਰ, that's okay, ਇਹ ਉਹਨਾਂ ਦੀ ਚੁਆਇਸ ਆ, ਉਹ ਐਂਡੋਰਸ ਕਰ ਸਕਦੇ ਹੈਗੇ ਆ। ਬਹੁਤ ਸਾਰੀਆਂ ਸਿੱਖ ਆਰਗੇਨਾਈਜੇਸ਼ਨ ਇੰਡੀਵਿਜੂਅਲ ਲੈਵਲ ਤੇ ਸਿੱਖ ਵੀ ਲੋਕਾਂ ਨੂੰ ਐਂਡੋਰਸ ਕਰਦੇ ਆ। ਹੁਣ ਸਾਡਾ ਸਾਰਿਆਂ ਦਾ ਉਹ ਫਰਜ਼ ਬਣਦਾ ਵੀ ਜਿਹੜੇ ਕੈਂਡੀਡੇਟਸ ਨੂੰ ਇਹਨਾਂ ਨੇ ਐਂਡੋਰਸ ਕੀਤਾ ਹੈਗਾ ਆ, ਉਹ ਉਹਨਾਂ ਕੈਂਡੀਡੇਟਸ ਤੋਂ ਉਹਨਾਂ ਨੇ ਕਿਸ ਤਰ੍ਹਾਂ ਦੀਆਂ ਕਮਿਟਮੈਂਟਸ ਲਈਆਂ ਹੈਗੀਆਂ, ਕਿਸ ਤਰ੍ਹਾਂ ਦੇ ਉਹ ਜਿਹੜੇ ਕੈਂਡੀਡੇਟਸ ਆ ਕਿ ਸੱਚਮੁੱਚ ਹੀ ਉਹ ਅਮਰੀਕਨ ਸਿਟੀਜ਼ਨ ਲਈ ਕੰਮ ਕਰਨਗੇ ਜਾਂ ਸਿਰਫ ਜਿਹੜੀ ਇਹ ਆਰਗੇਨਾਈਜੇਸ਼ਨ ਆ ਜਿਹੜੀ ਇਹ ਕਹਿ ਰਹੀ ਆ ਇਹਨਾਂ ਦੇ ਲਈ ਕੰਮ ਕਰਨਗੇ। ਇਹ ਹੁਣ ਬਹੁਤ ਵਾਰੀ ਸਿਚੁਏਸ਼ਨ ਇਦਾਂ ਦੀ ਹੋਣੀ ਆ ਵੀ ਜਿੱਥੇ ਆਪਣੇ ਲੋਕਾਂ ਨੇ ਵੀ ਸਪੋਰਟ ਕਰਨਾ ਆ। ਮੈਂ ਵੀ ਕਈਆਂ ਨੂੰ ਸਪੋਰਟ ਕਰਦਾ ਹੈਗਾ, ਇਸ ਆਰਗੇਨਾਈਜੇਸ਼ਨ ਨੇ ਵੀ ਸਪੋਰਟ ਕੀਤਾ ਵੀ ਉੱਥੇ ਆਪਾਂ ਕਿੱਦਾਂ ਦਾ ਜਿਹੜਾ ਸਟੈਂਡ ਲੈਣਾ, ਕਿੱਦਾਂ ਦੇ ਜਿਹੜੇ ਉਹ ਕੈਂਡੀਡੇਟਸ ਆ ਉਹਨਾਂ ਨੂੰ ਇਹ ਪੁੱਛਣਾ ਵੀ ਭਾਈ ਇਸ ਇਸ਼ੂ ਦੇ ਉੱਤੇ ਤੁਸੀਂ ਭਾਰਤ ਦੀ ਸਰਕਾਰ ਦੇ ਨਾਲ ਖੜੋਗੇ ਜਾਂ ਤੁਸੀਂ ਆਪਣੇ ਸਿਟੀਜ਼ਨ ਜਿਹੜੇ ਆ ਅਮਰੀਕਨ ਸਿਟੀਜ਼ਨ ਉਹਨਾਂ ਦੀ ਅਮਰੀਕਾ ਦੇ ਵਿੱਚ ਜਿਹੜੇ ਹੈਗੇ ਆ ਉਹਨਾਂ ਦੇ ਹੱਕ ਲਈ ਖੜੋਗੇ।
ਜੀ ਹੂੰ ਜੀ ਬਿਲਕੁਲ।
ਜੀ ਰਾਜ ਜੀ।
ਸੋ ਇਹ ਇਹ ਬੜੀ ਵੱਡੀ ਜਿਹੜੀ ਇਸ ਦੇ ਵਿੱਚ ਗੱਲ ਆ, ਥੋੜਾ ਜਿਹਾ ਨਾ ਮੈਂ ਤੁਹਾਨੂੰ ਇਹਦਾ ਇਤਿਹਾਸ 'ਚ ਲੈ ਕੇ ਜਾਂਦਾ ਆ। ਹਰਜੋਤ ਸਿੰਘ ਜੀ, ਜਿਹੜੀ Hindu American Foundation ਦਾ ਜਿਹੜਾ ਫਾਊਂਡਰ ਆ ਨਾ, ਇਹ ਦੇਖੋ ਮੋਦੀ ਬਣਿਆ ਸੀ ਦੋ ਹਜ਼ਾਰ ਇੱਕ ਦੇ ਵਿੱਚ ਪਹਿਲੀ ਵਾਰੀ ਪ੍ਰਧਾਨ ਮੰਤਰੀ, ਦੋ ਹਜ਼ਾਰ ਤਿੰਨ ਦੇ ਵਿੱਚ ਫਿਰ ਇਹ ਜਿਹੜੀ ਸੰਸਥਾ ਬਣਦੀ ਹੈ।
ਜੀ।
ਦੋ ਹਜ਼ਾਰ ਇੱਕ ਤੋਂ ਪਹਿਲਾਂ ਮੋਦੀ ਜਿਹੜਾ ਆ ਅਮਰੀਕਾ ਦੇ ਵਿੱਚ ਆਉਣ ਨਹੀਂ ਸੀ ਦਿੱਤਾ ਜਾਂਦਾ, ਕਿਉਂਕਿ ਉਸ ਦਾ ਗੋਧਰਾ ਕਾਂਡ ਦੇ ਵਿੱਚ ਗੁਜਰਾਤ ਦੇ ਵਿੱਚ ਜੋ ਹਿੰਸਾ ਹੋਈ ਸੀ ਉਸ ਦੇ ਉਸ ਨੂੰ ਲੈ ਕੇ ਜਿਹੜਾ ਉਹ ਸ਼ੱਕ ਦੇ ਵਿੱਚ ਸੀ, ਲੋਕੀ ਜਿਹੜੇ ਆ ਮੰਨਦੇ ਆ ਵੀ ਉਸ ਦਾ ਇਸ ਦੇ ਵਿੱਚ ਹੱਥ ਸੀਗਾ, ਵੀ ਉਹਨੇ ਖੁਦ ਜਿਹੜੀ ਉੱਥੇ ਉਹ ਦਿੱਤੀ। ਮੇਹਰ ਮੇਘਾਨੀ ਨਾਂ ਦਾ ਇਹ ਜਿਹੜਾ ਡਾਕਟਰ ਆ, ਇਸ ਨੇ ਜਿਹੜੀ ਇਹ ਸੰਸਥਾ ਸ਼ੁਰੂ ਕੀਤੀ ਆ, ਇਹ ਮਿਸ਼ੀਗਨ ਦੀ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਆਇਆ ਸੀ ਉੱਨੀ ਸੌ ਇਕਾਨਵੇਂ ਚ। ਹਿੰਦੂ ਸਟੂਡੈਂਟ ਕੌਂਸਲ ਦਾ ਇਹ ਚੈਪਟਰ ਉਹਨੇ ਉੱਥੇ ਬਣਾਇਆ ਸੀ, ਜੋ ਕਿ ਉੱਥੋਂ ਦੀ ਇੱਕ ਵਿਸ਼ਵ ਹਿੰਦੂ ਪਰਿਸ਼ਦ ਅਮਰੀਕਾ ਉਹਦੇ ਅਫੀਲੀਏਟ ਸੀਗਾ, ਤੇ ਕਹਿੰਦਾ ਵੀ ਉਸ ਡਾਇਰੈਕਟਲੀ ਇੱਕ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਸੀਗਾ। ਸੋ ਇਹ ਜਿਹੜੇ ਕਹਿੰਦੇ ਸੀਗੇ ਵੀ ਜਿੱਦਾਂ ਹਿੰਦੂ ਆ ਉਹ ਮੈਜੋਰਿਟੀ ਆ, ਰਿਲੀਜੀਅਸ ਮੈਜੋਰਿਟੀ ਆ ਇੰਡੀਆ 'ਚ, ਉਹ ਉਹਨਾਂ ਨੇ ਅਮਰੀਕਨ ਪੋਲਿਟਿਕਸ ਦੇ ਵਿੱਚ ਜਿਹੜਾ ਹਿੰਦੂਤਵ ਆ ਉਸ ਨੂੰ ਜਿਹੜਾ ਮੇਨ ਸਟ੍ਰੀਮ ਜਿਹੜਾ ਕਰਨ ਦਾ ਇੱਛਾ ਦੇ ਨਾਲ ਇਹ ਸਾਰਾ ਕੁਝ ਜਿਹੜਾ ਉਹ ਲਿਆਂਦਾ ਸੀਗਾ। ਸੋ ਮੇਹਰ ਮੇਘਾਨੀ ਦੇ ਬਾਰੇ ਆਪਾਂ ਨੂੰ ਇਹ ਚੀਜ਼ ਜਿਹੜੀ ਉਹ ਪਤਾ ਲੱਗੀ ਸੀ, ਤੇ ਦੋ ਹਜ਼ਾਰ ਇੱਕ ਦੇ ਵਿੱਚ ਮੋਦੀ ਦੇ ਆਉਣ ਤੋਂ ਦੋ ਸਾਲ ਬਾਅਦ ਇੱਥੇ ਅਮਰੀਕਾ ਦੇ ਵਿੱਚ ਇਹ ਹੋਂਦ ਚ ਆਉਂਦੀ ਆ, ਤੇ ਆਪਾਂ ਨੂੰ ਪਤਾ ਵੀ ਉਸ ਤੋਂ ਬਾਅਦ ਦੇ ਵਿੱਚ ਇਹ ਕੀ ਕਰ ਰਹੇ ਆ।
ਤੇ ਜਿਹੜੀ ਹਿੰਦੂ ਅਮਰੀਕਨ ਫਾਊਂਡੇਸ਼ਨ ਆ, ਉਹ ਹਮੇਸ਼ਾ ਹੀ ਜਿਹੜੇ ਆ ਮੋਦੀ ਦੀ, ਭਾਜਪਾ ਦੀ ਜਿਹੜੀ ਆ ਪ੍ਰਸ਼ੰਸਾ ਕਰਦੀ ਰਹਿੰਦੀ ਆ, ਤੇ ਜਿਹੜਾ ਵੀ ਕੋਈ ਉਸ ਦੇ ਉਲਟ ਬੋਲਦਾ ਆ, ਉਸ ਨੂੰ ਭੰਡਣ ਦੇ ਵਿੱਚ ਇੱਕ ਵੀ ਮਿੰਟ ਜਿਹੜਾ ਉਹ ਨਹੀਂ ਲਾਉਂਦੇ।
ਜੀ। ਸੋ ਹੁਣ ਆਈਏ ਆਪਾਂ ਹਿੰਦੂ ਅਮਰੀਕਨ, ਇਹਨਾਂ ਨੇ ਪੈਕ ਬਣਾਇਆ ਫਾਊਂਡੇਸ਼ਨ ਨੇ, Hindu American Political Action Committee PAC। ਇਹਦੇ ਵਿੱਚ ਜਿਹੜੇ ਕੈਂਡੀਡੇਟਸ ਨੂੰ ਇਹ ਸਪੋਰਟ ਕਰ ਰਹੇ ਆ, ਉਹ ਉਹਨਾਂ ਨੂੰ ਕੀ ਕਹਿ ਰਹੇ ਹੈਗੇ ਆ? ਕਹਿੰਦੇ ਵੀ ਐਂਟੀ ਹਿੰਦੂ ਹੇਟ ਤੇ ਹਿੰਦੂ ਫੋਬੀਆ ਇਹ ਵੱਡੀ ਪ੍ਰੋਬਲਮ ਆ, ਤੇ ਵੀ ਮੈਂ ਹਿੰਦੂ ਅਮਰੀਕਨਸ ਦੇ ਨਾਲ ਖੜੂੰਗਾ ਜਿਹਨੂੰ ਜਿਹਨੂੰ ਇਹ ਐਂਡੋਰਸ ਕਰ ਰਹੇ, ਜੇ ਉਹ ਜਿੱਤਦਾ ਹੈਗਾ ਆ। ਤੇ hate has no place in America, ਤੇ ਮੈਂ ਹੇਟ ਦੇ ਅਗੇਂਸਟ ਹੈਗਾ। ਸਾਰੇ ਹੀ ਆ, ਸਿੱਖ ਵੀ ਅਗੇਂਸਟ ਆ ਹੇਟ ਦੇ, ਸਾਰੇ ਹੀ ਆ। ਤੇ ਕਹਿੰਦੇ ਵੀ ਸਟੀਰੀਓਟਾਈਪ ਕੀਤਾ ਜਾਂਦਾ ਹੈਗਾ ਆ ਕਾਸਟ ਡਿਸਕ੍ਰਿਮੀਨੇਸ਼ਨ ਨੂੰ ਲੈ ਕੇ, ਹੋਰ ਇਦਾਂ ਦੇ ਹਿੰਦੂ ਅਮਰੀਕਨਸ ਦੇ ਉੱਤੇ। Hindu, okay, attacks on Hindu Americans, Hindu temples, monuments dedicated to the legacy of Mahatma Gandhi and even the Indian consulates are the actions of Khalistani extremists and not ordinary hand, handiwork and law-abiding Indian Americans. ਹੁਣ ਤੁਸੀਂ ਦੱਸੋ ਵੀ ਕਿਹੜੀ ਜਿਹੜੀ ਰਿਪੋਰਟ ਆਈ ਆ ਜਿਹਦੇ ਤੇ, ਪਹਿਲੀ ਗੱਲ ਤਾਂ ਇਹ ਆ ਵੀ ਦੇਖੋ, ਇਹ ਜੇ ਕੋਈ ਆਜ਼ਾਦੀ ਦੀ ਗੱਲ ਕਰਦੇ ਆ, ਉਹਨੂੰ ਕਹਿੰਦੇ ਆ ਵੀ ਇਹ ਖਾਲਿਸਤਾਨੀ ਟੈਰਰਿਸਟ ਹੈਗੇ ਆ। ਦੂਜੇ ਨੰਬਰ ਤੇ ਕਿਹੜੀ ਰਿਪੋਰਟ ਆਈ ਆ ਜਿੱਥੇ ਪਤਾ ਚੱਲਿਆ ਹੋਵੇ ਕਿਸੇ ਨੇ ਵੀ ਮਹਾਤਮਾ ਗਾਂਧੀ ਦਾ ਬੁੱਤ ਤੋੜਿਆ, ਕਿਸੇ ਨੇ ਜਿਹੜਾ ਹਿੰਦੂ ਮੰਦਿਰ ਦੇ ਉੱਤੇ ਗਲਤ ਸ਼ਬਦ ਲਿਖੇ ਹੈਗੇ ਆ, ਕਿਸੇ ਨੇ ਜਿਹੜੀ ਭਾਰਤੀ ਜਿਹੜੀ ਐਮਬੈਸੀ ਉਹਦੇ ਸਾਹਮਣੇ ਅੱਗ ਲਾਈ? ਕੋਈ ਵੀ ਪ੍ਰੂਵ ਨਹੀਂ ਹੋ ਸਕਿਆ। ਸੋ ਇਹ ਜਿਹੜੀ ਆ ਇੱਕ ਤਰ੍ਹਾਂ ਦੇ ਨਾਲ ਮਿਸ ਇਨਫੋਰਮੇਸ਼ਨ, ਕਨਸਪੀਰੇਸੀ ਥਿਊਰੀ ਇਹ ਫੈਲਾਈ ਜਾ ਰਹੀ ਆ, ਤੇ ਇਹ ਕੈਂਡੀਡੇਟਸ ਨੂੰ ਸਪੋਰਟ ਕਰ ਰਹੇ ਆ, ਲੱਖਾਂ ਡਾਲਰ ਦੇ ਰਹੇ ਹੈਗੇ ਆ। ਜਦੋਂ ਉਹ ਜਿੱਤੂਗੇ ਫਿਰ ਨੈਚੁਰਲੀ ਤੁਸੀਂ ਉਸ ਜਿਹੜਾ ਹਿਸਾਬ ਕਿਤਾਬ ਆ ਕੀ ਹੋਊਗਾ ਉਹ ਦੇਖ। ਇਹ ਬਿਲਕੁਲ ਉਹਨਾਂ ਦੇ ਵੈਬਸਾਈਟ ਦੇ ਉੱਤੇ ਜਾ ਕੇ ਜਿੱਥੋਂ ਮੈਂ ਇਹ ਪੜ੍ਹ ਰਿਹਾ ਹੈਗਾ ਆ। ਸੋ ਆਪਾਂ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਆ। ਇਹ ਜਿਹੜੇ ਇਸ਼ੂਜ਼ ਆ, ਜਿਹੜੇ ਜਿਹੜੇ ਕੈਂਡੀਡੇਟਸ ਆ ਜਿਨ੍ਹਾਂ ਨੂੰ ਇਹ ਸਪੋਰਟ ਕਰ ਰਹੇ ਹੈਗੇ ਆ, ਉਹ ਕੈਂਡੀਡੇਟਸ ਨੂੰ ਬਹੁਤ ਵਾਰ ਸਿਚੁਏਸ਼ਨ ਇਦਾਂ ਦੀ ਆ ਵੀ ਉੱਥੇ ਸਿੱਖ ਵੀ ਬੜੀ ਮੈਜੋਰਿਟੀ 'ਚ ਆ, ਉਹਨਾਂ ਨੂੰ ਵੀ ਹੋ ਸਕਦਾ ਉਸ ਕੈਂਡੀਡੇਟ ਨੂੰ ਸਪੋਰਟ ਕਰਨਾ ਪਵੇ, ਪਰ ਉਹਨਾਂ ਨੂੰ ਕਲੀਅਰਲੀ ਉਸ ਕੈਂਡੀਡੇਟ ਨੂੰ ਪੁੱਛਣਾ ਪਊਗਾ ਵੀ ਭਾਈ ਤੁਸੀਂ ਜੇ ਜਿੱਤਦੇ ਆ ਤੇ ਤੁਸੀਂ ਇਹਨਾਂ ਦੀ ਜਿਹੜੀ ਹੈਗੀ ਆ, ਇਹਨਾਂ ਦੇ ਜਿਹੜੇ ਆਈਡੀਏ ਆ ਜਾਂ ਇਹਨਾਂ ਦੀਆਂ ਰਿਕੁਆਇਰਮੈਂਟ ਉਹਦੇ ਉੱਤੇ ਉਤਰੂਗੇ, ਜਾਂ ਤੁਸੀਂ ਅਮਰੀਕਨ ਜਿਹੜੇ ਸਿਟੀਜ਼ਨਸ ਆ, ਨੋ ਮੈਟਰ ਉਹ ਹਿੰਦੂ, ਸਿੱਖ, ਈਸਾਈ, ਬੁੱਧਿਸਟ ਕੋਈ ਵੀ ਹੋਣ, ਉਹਨਾਂ ਦੇ ਨਾਲ ਖੜੂਗੇ। ਸੋ ਜਿਹੜੇ ਲੋਕਾਂ ਦੀ ਇਹਨਾਂ ਨੇ ਐਂਡੋਰਸਮੈਂਟ ਕੀਤੀ ਹੈਗੀ ਆ, ਕਿਉਂਕਿ ਇਲੈਕਸ਼ਨ ਆ, ਆਪਾਂ ਨੂੰ ਸਾਰਿਆਂ ਨੂੰ ਸਾਂਝਾ ਦੱਸਣਾ ਬਣਦਾ ਆ। ਫੈਡਰਲ ਲੈਵਲ ਦੇ ਉੱਤੇ ਰਾਜਾ ਕ੍ਰਿਸ਼ਨਾ ਮੂਰਤੀ, ਰਿਚ ਮੈਂ ਮੈਕੋਰਮਿਕ, ਰਿਚ ਮਕੋਰਮਿਕ, ਸ਼੍ਰੀ ਥਾਣੇਦਾਰ, ਸੁਹਾਸ ਸੁਬਰਾਮਨੀਅਮ, ਅਮੀਤ ਸ਼ਾਹ ਤੇ ਪ੍ਰਸ਼ਾਂਤ ਰੈਡੀ, ਇਹ ਜਿਹੜੇ ਆ ਕਾਂਗਰਸ ਦੇ ਲਈ ਹੈਗੇ ਆ, ਜਿਨ੍ਹਾਂ ਦੀ ਇਹ ਆਰਗੇਨਾਈਜੇਸ਼ਨ ਜਿਹੜੀ ਆ ਸਪੋਰਟ ਕਰ ਰਹੀ ਆ।
ਜੀ।
ਸਟੇਟ ਲੈਜਿਸਲੇਟਰ ਲੈਵਲ
ਬਿਲਕੁਲ, ਉਹ ਮੈਂ ਤੁਹਾਨੂੰ ਦੱਸਦਾ ਜਾਵਾਂ, ਜੈਨੀਫਰ ਰਾਜਕੁਮਾਰ, ਡੇਵਿਡ ਬਰੋਗ, ਦਰਸ਼ਨਾ ਪਟੇਲ ਤੇ ਮਨੀਤਾ ਸੰਘਵੀ, ਇਹ ਸਟੇਟ ਲੈਜਿਸਲੇਟਰ ਦੇ ਕੈਂਡੀਡੇਟ ਨੇ। ਇਹ ਵੱਖ-ਵੱਖ ਸੂਬਿਆਂ 'ਚ ਵੀ ਹੋ ਸਕਦੇ ਆ।
ਸੋ ਦਰਸ਼ਨਾ ਪਟੇਲ, ਇੱਕ ਮਿੰਟ ਰਾਜਕਰਨ, ਦਰਸ਼ਨਾ ਪਟੇਲ ਦਾ ਦੱਸਦੇ ਜਾਈਏ, ਸੈਨ ਡੀਗੋ ਤੋਂ ਇਲੈਕਸ਼ਨ ਲੜ ਰਹੀ ਹੈਗੀ ਆ, ਤਾਂ ਕਿ ਜਿਹੜੇ ਆਪਣੇ ਸਰੋਤੇ ਸੈਨ ਡੀਗੋ ਵੱਲ ਹੈਗੇ ਆ ਉਹਨਾਂ ਨੂੰ ਪਤਾ ਹੋਵੇ ਜੀ।
ਜੀ, ਲੋਕਲ ਅਧਿਕਾਰੀ ਜਿਹੜੇ ਕੈਂਡੀਡੇਟ ਆ, ਜਿੱਦਾਂ ਕਹਿ ਲਓ ਵੀ ਕਾਉਂਟੀ, ਸਿਟੀ ਮੇਅਰ, ਇਦਾਂ ਦੇ ਜਿਹੜੇ ਹੁੰਦੇ ਆ, ਉਹਨਾਂ 'ਚ ਅਰਜਨ ਬੱਤਰਾ, ਰਾਜ ਸਲਵਾਨ, ਰਿਚਾ ਅਵਸਥੀ, ਸਤੀਸ਼ ਚੰਦਰਾ, ਚੰਦਰਾ ਵਾਗ, ਇਹਨਾਂ ਨੂੰ ਜਿਹੜਾ ਆ ਇਹ ਇਹ ਇੰਡੋਰਸ ਇਸ ਟਾਈਮ ਕਰ।
ਸੋ ਇਹਦੇ 'ਚ ਇਹ ਦੱਸਦੇ ਜਾਈਏ, ਜਿਹੜੇ ਅਰਜਨ ਬੱਤਰਾ ਆ, ਇਹ ਸਿਟੀ ਕੌਂਸਲ ਮੈਂਬਰ ਆ, ਜਿੱਥੇ ਸੈਨੋਜ਼ੇ ਦੇ ਵਿੱਚ ਸਾਡਾ ਮੇਨ ਸਟੂਡੀਓ ਆ। ਸੈਨੋਜ਼ੇ ਗੁਰੂ ਘਰ ਵੀ ਬਹੁਤ ਜਾਂਦੇ ਰਹਿੰਦੇ, ਸਨਮਾਨਿਤ ਵੀ ਕੀਤਾ ਗਿਆ। ਸੋ ਇਹਨਾਂ ਨੂੰ ਵੀ ਪੁੱਛਣ ਦਾ ਫਰਜ਼ ਬਣਦਾ। ਇਸੇ ਤਰ੍ਹਾਂ ਰਾਜ ਸਲਵਾਨ ਆ, ਉਹ ਫਰੀਮੌਂਟ ਦੇ ਵਿੱਚ ਵਾਈਸ ਮੇਅਰ ਆ, ਮੇਅਰ ਦੇ ਲਈ ਲੜ ਰਹੇ ਹੈਗੇ ਆ, ਪੰਦਰਾਂ ਦੇ ਕਰੀਬ ਮੇਅਰ ਉਹਨਾਂ ਦੀ ਸਪੋਰਟ ਕਰ ਰਹੇ ਆ। ਸੋ ਉਹਨਾਂ ਨੂੰ ਵੀ ਪੁੱਛਣ ਦਾ ਬਣ, ਮੈਂ ਆਪਣੇ ਵੱਲੋਂ ਕਹਿ ਸਕਦਾ ਵੀ ਮੈਂ ਰਾਜ ਸਲਵਾਨ ਨੂੰ ਘੱਟੋ ਘੱਟ ਇਸ ਇਸ਼ੂ ਦੇ ਉੱਤੇ ਗੱਲਬਾਤ ਜ਼ਰੂਰ ਕੀਤੀ ਹੈਗੀ ਆ।
ਕੀ ਸਿੰਘ ਜੀ, ਕੀ ਉਹਨਾਂ ਦੀ ਸੀਗਾ ਪ੍ਰਤੀਕਰਨ ਕੀ
ਜੀ? ਉਹ ਕਹਿੰਦੇ ਵੀ ਮੈਨੂੰ ਐਂਡੋਰਸ ਤਾਂ ਸਾਰੇ ਕਰਦੇ ਆ, ਪਰ ਜਿਹੜਾ ਕੋਈ ਵੀ ਇਸ਼ੂ ਹੋਊਗਾ ਖਾਸ ਕਰਕੇ ਸਿੱਖਾਂ ਨੂੰ ਲੈ ਕੇ ਜਾਂ ਜਿਹੜਾ ਇੰਡੀਅਨ ਗਵਰਨਮੈਂਟ ਦਾ, ਵੀ ਮੈਂ ਉਹ ਉਸ ਇਸ਼ੂ ਇਸ਼ੂ ਦੇ ਉੱਤੇ ਕਿਸੇ ਤਰ੍ਹਾਂ ਦੀ ਕਿਸੇ ਦੀ ਜਿਹੜਾ ਲੈ ਕੇ ਨਹੀਂ ਆਊਂਗਾ ਜਾਂ ਉਹਨਾਂ ਦਾ ਸਾਥ ਨਹੀਂ ਦਊਂਗਾ, ਵੀ ਮੈਂ ਚਾਹੇ ਕੋਈ ਸਿੱਖ ਹੋਵੇ, ਚਾਹੇ ਉਹ, ਈਵਨ ਉਹਨਾਂ ਨੇ ਤਾਂ ਮੈਨੂੰ ਇੱਥੇ ਤੱਕ ਵੀ ਕਿਹਾ ਵੀ ਜਿਹੜਾ ਖਾਲਿਸਤਾਨੀ ਵਿਚਾਰਧਾਰਾ ਵਾਲਾ ਵੀ ਸਿੱਖ ਹੈਗਾ ਆ, ਵੀ ਮੈਂ ਉਹ ਉਹ ਉਹਨਾਂ ਦਾ ਹੱਕ ਆ, ਕਿਉਂਕਿ ਅਮਰੀਕਾ ਦੇ ਵਿੱਚ ਫਰੀਡਮ ਆਫ ਸਪੀਚ ਆ ਤੇ ਉਹਨਾਂ ਦੇ ਅਗੇਂਸਟ ਮੇਰਾ ਕੁਝ ਨਹੀਂ। ਪਰ ਕੱਲ ਨੂੰ ਕੀ ਹੋਵੇ ਇਹਦੇ ਬਾਰੇ ਆਪਾਂ ਕਹਿ ਨਹੀਂ ਸਕਦੇ ਹੈਗੇ ਵੀ ਬੰਦੇ ਦੇ ਕੀ ਵਿਚਾਰ ਹੋਣ, ਹਨਾ। ਪਰ ਆਪਾਂ ਇਹ ਦੱਸ ਰਹੇ ਹਾਂ ਵੀ ਇਹ ਆਰਗੇਨਾਈਜੇਸ਼ਨ ਇਹਨਾਂ ਲੋਕਾਂ ਨੂੰ ਸਪੋਰਟ ਕਰ ਰਹੀ ਆ, ਤੁਸੀਂ ਕੀ ਕਰਨਾ ਆ? ਜੇ ਤੁਸੀਂ ਆਫ ਕੋਰਸ, ਕਿਉਂਕਿ ਜੇ ਤੁਹਾਡੀ ਵੋਟ ਆ ਉਸ ਏਰੀਏ 'ਚ, ਹੋ ਸਕਦਾ ਕੋਈ ਹੋਰ ਕੈਂਡੀਡੇਟ ਬਾਹਲਾ ਮਾੜਾ ਹੋਵੇ, ਨਾ ਜਿੱਤਦਾ ਹੋਵੇ ਜਾਂ ਸਟਰੋਂਗ ਹੋਵੇ, ਤੁਸੀਂ ਕਿਹਨੂੰ ਸਪੋਰਟ ਕਰਨਾ, ਤੁਹਾਡੇ ਕੀ ਇਸ਼ੂ ਆ, ਉਹ ਜ਼ਰੂਰ ਡਿਸਕਸ ਕਰੋ ਉਹਨਾਂ ਨਾਲ ਜੀ।
ਜੀ ਬਿਲਕੁਲ। ਇਸ ਤੋਂ ਇਲਾਵਾ ਦੱਸ ਜਾਈਏ, ਜੈਫ ਰੋਜ਼ਨ, ਜਿਨ੍ਹਾਂ ਦਾ ਹੁਣੇ ਹੁਣੇ ਨਾਮ ਜਿਹੜਾ ਕਾਫੀ ਜ਼ਿਆਦਾ ਆਇਆ ਸੀ, ਇਹ ਪ੍ਰੀਵੀਅਸਲੀ ਇਹਨਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਅਧਿਕਾਰੀਆਂ ਨੂੰ ਜਿਹੜੇ ਇਸ ਵਾਰ ਇਲੈਕਸ਼ਨ ਵੀ ਰਨ ਕਰ ਰਹੇ, ਪਰ ਇਹਨਾਂ ਨੇ ਐਂਡੋਰਸ ਕੀਤਾ ਸੀਗਾ। ਜੈਫ ਰੋਜ਼ਨ ਹੀ ਉਹ ਜਿਹੜੇ ਡਿਸਟ੍ਰਿਕਟ ਅਟਾਰਨੀ ਸੀਗੇ, ਜਿਨ੍ਹਾਂ ਨੇ ਮੀਟਿੰਗਸ ਵਗੈਰਾ ਜਿਹੜੀਆਂ ਉਹ ਨਾਲ ਕਰਵਾਈਆਂ ਸੀ, ਜਿਹੜੇ ਹਿੰਦੂ ਫੋਬੀਆ ਨੂੰ ਲੈ ਕੇ ਜਿਹੜਾ Hindu American Foundation ਜਿਹੜਾ ਉਹਨਾਂ ਨੇ ਗੱਲ ਇਸ ਦੇ ਵਿੱਚ ਤੋਰੀ ਹੈਗੀ ਆ। ਸੋ।